ਬਾਈ ਜੀ, ਜਦੋਂ ਲੋਕਾਂ ਨੂੰ ਨਾ ਗਲਤ ਰਾਹ ਗੁੰਮਰਾਹ ਕਰਨਾ ਹੋਵੇ, ਉਦੋਂ ਫਿਰ ਆਹੀ ਕੁਛ ਹੁੰਦਾ। ਆਹ ਦੇਖੋ, ਜਿਹੜਾ ਇਸ਼ਤਿਹਾਰ ਤੁਸੀਂ ਦੇਖ ਰਹੇ ਹੋ, ਉਹ ਗਊਸ਼ਾਲਾ ਡੇਰਾ ਬਾਬਾ ਨਾਨਕ, ਬਾਬੇ ਨਾਨਕ ਦੇ, ਜਿਹਨੇ ਬਾਬੇ ਨਾਨਕ ਨੇ ਮੱਥੇ ਟਿੱਕਾ, ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ। ਜਿਹੜੇ ਪਾਂਡੇ ਨੂੰ ਜਗਤ ਦਾ ਕਸਾਈ ਆਖਿਆ, ਜਿਹਦੀ ਇਹ ਦੇਣ ਆ, ਉਹਦੇ ਨਾਮ ਤੇ, ਜਿਹੜਾ ਉਹ ਸਿਧਾਂਤ ਨੂੰ ਰੱਦ ਕਰ ਰਿਹਾ, ਉਹਦੇ ਨਾਮ ਤੇ ਗਊਸ਼ਾਲਾ ਚੱਲ ਪਈ ਆ। ਤੇ ਫਿਰ ਉਹਦੇ ਨਾਂ ਤੇ ਦੇਖੋ, ਇਹ ਸਟੇਟ ਦਾ ਸਾਰੀ ਚਾਲ ਆ। ਦੇਖੋ, ਉਹਦਾ ਮੁਖੀ ਕੌਣ ਬਣਾਇਆ, ਦੇਖੋ ਕੀ ਮਤਲਬ ਪਿਸਤੌਲੀ ਵੀ ਪਾਈ ਆ ਤੇ ਪੂਰਾ ਗੁਰਸਿੱਖ ਬਾਣਾ ਦੇ ਵਿੱਚ ਵੀ ਦਿਖਾਇਆ ਬਾਬਾ, ਤੇ ਐਂ ਤਾਂ ਆਹ ਉਂਗਲ 'ਚ ਛੱਲਾ ਜਿਹਾ ਵੀ ਪਾਇਆ ਹੋਇਆ ਵਾ। ਸੁੱਖ ਨਾਲ ਘੜੀ ਵੀ ਸੋਹਣੀ ਲਾਈ ਆ ਤੇ ਬਾਬਾ ਵੀ ਸੋਹਣਾ ਮੋਹਣਾ ਹੀ ਆ ਲਗਭਗ। ਚੁਣ ਚੁਣ ਕੇ ਲਿਆਂਦੇ ਜਾਂਦੇ ਆ ਤੇ ਪ੍ਰੋਗਰਾਮ ਜਿਵੇਂ ਹੁਣ ਆਹ ਸਾਰੇ ਆ ਰਹੇ ਆ ਇੱਥੇ, ਤੇ ਹੁਣ ਇਹਨਾਂ ਚੋਂ ਕਿਹੜਾ ਆਖੂਗਾ ਵੀ ਗੁਰਮਤਿ ਦੇ ਵਿੱਚ ਗਊਆਂ ਦੀ ਜਿਹੜੀ ਸੇਵਾ ਉਹ ਹੈ ਹੀ ਨਹੀਂ। ਗੁਰੂ ਦੀ ਗੋਲਖ ਗਰੀਬ ਦਾ ਮੂੰਹ ਆ। ਆਹ ਗਿਆਨੀ ਜਥੇਦਾਰ ਦੀ ਮੂਹਰੇ ਫੋਟੋ ਠੋਕੀ ਹੋਈ ਆ। ਇੱਥੇ ਕੋਈ ਕਹਿ ਸਕੂ ਇਹਨਾਂ ਕੋਲੇ ਆ ਕੇ ਬਾਈ? ਸੋਚਣ ਵਾਲੀਆਂ ਗੱਲਾਂ ਇਹ। ਇਹ ਸਾਰੇ ਸਾਡੇ ਬਾਣੇ ਦੇ ਵਿੱਚ ਪੈ ਕੇ ਸਾਡੇ ਦੇ ਸਿਧਾਂਤ ਦੇ ਪੂਰਾ ਖਿਲਾਫ ਚੱਲ ਰਹੇ ਆ ਇਹ ਲੋਕ। ਕੀਰਤਨ ਦਰਬਾਰ ਤੇ ਜੋੜਨਾ ਕਿਹਦੇ ਨਾਲ ਆ? ਦਾ ਐਂਡ ਗਊਸ਼ਾਲਾ ਲੈਣਾ। ਕਿਹੜਾ ਬੋਲੂ ਇਹਨਾਂ ਚੋਂ ਬਈ? ਆਹ ਆਪਣੇ ਜੋਨੀ ਜੀ ਵੀ ਆਪਣੇ ਸੁੱਖ ਨਾਲ ਇਹ ਵੀ ਸਾਰੇ ਲਿਆਂਦੇ ਹੋਏ ਆ ਇੱਥੇ, ਨਾ ਕਿਸੇ ਨੇ ਵਿਰੋਧ ਕਰਨਾ ਵੀ ਸਾਡੀ ਫੋਟੋ ਕਿਉਂ ਲਾਈ ਆ। ਗੁਰੂ ਦੀ ਗੋਲਖ ਗਰੀਬ ਦਾ ਮੂੰਹ। ਗੁਰੂ ਸਾਹਿਬ ਨੇ ਤਾਂ ਇਹ ਜਿਹੜਾ ਪਾਂਡਾ ਸੀਗਾ, ਇਹਨੇ ਡੰਗਰਾਂ ਨਾਲ ਜਵਾਕ ਜੋੜੇ, ਲੋਕ ਜੋੜੇ, ਤੇ ਇਹ ਗੁਰੂ ਸਾਹਿਬ ਕਹਿੰਦਾ ਵੀ ਗਰੀਬ ਦੇ ਜਵਾਕਾਂ ਨੂੰ ਪਾਲੋ। ਤੇ ਇਹ ਕਿੱਧਰ ਲੈ ਤੁਰੇ ਆ? ਇਹ ਸਟੇਟ ਦਾ ਨੈਰੇਟਿਵ ਆ ਬਾਈ, ਇਹ ਸਾਰੇ ਸਰਕਾਰੀ ਤੰਤਰ ਆ। ਤੇ ਤੁਸੀਂ ਬਾਈ ਬਣ ਕੇ ਆ ਬਾਣੇ, ਦਮਾਲੇ ਸੋਹਣੇ ਆ, ਘੜੀਆਂ ਘੁੜੀਆਂ, ਆਹ ਪਿਸਤੌਲੀਆਂ ਪਈਆਂ, ਪਿਸਤੌਲਾਂ ਵੀ ਪਾਈਆਂ। ਇਹ ਨੋਹਣੇ ਮੋਹਣੇ ਜੇ ਦੇਖ ਕੇ ਨਾ ਬਾਈ ਬਣ ਕੇ ਇਹ ਗੁੰਮਰਾਹ ਨਾ ਹੋਵੋ, ਇਹਨਾਂ ਚੀਜ਼ਾਂ ਨੂੰ ਪਹਿਚਾਣੋ, ਇਹਨਾਂ ਦਾ ਮਤਲਬ ਪੂਰਾ ਠੋਕ ਕੇ ਬਾਈਕਾਟ ਕਰੋ ਇਹਨਾਂ ਚੀਜ਼ਾਂ ਦਾ। ਦੇਖੋ ਆ ਸੰਤ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਸੰਤ ਬਾਬਾ ਹਰੀਆਂ ਵੇਲਾਂ ਵਾਲੇ। ਕੀ ਗੱਲ ਆ ਵੀ ਇਹ ਸਿੱਖੀ ਦੇ ਮਤਲਬ ਪਹਿਰੇਦਾਰ ਨਹੀਂ ਗੇ? ਗੁਰੂ ਸਾਹਿਬ ਤਾਂ ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਜੰਗਾਂ ਯੁੱਧਾਂ ਦੇ ਵਿੱਚ ਜਾਂਦੇ ਰਹੇ ਆ। ਸਾਰਾ ਕਿੱਥੇ ਕਦੇ ਕਿਸੇ ਨੇ ਕੋਈ ਬੁਤਾਨ ਕੋ ਪੂਜਤ ਹੈ ਪਸ ਕੋਈ ਮਤਰਾਨ ਕੋ ਪੂਜਨ ਧਰਿਓ ਕੂਰ ਕਿਰਿਆ ਔਨ ਜੋ ਸਭ ਹੀ ਜਗ ਸ੍ਰੀ ਭਗਵਾਨ ਕਾ ਭੇਦ ਨਾ ਪਾਇਓ। ਇਹ ਲੋਕ ਕਿੱਧਰ ਨੂੰ ਲਿਜਾ ਰਹੇ ਸਾਨੂੰ ਅੱਜ? ਬਾਈ ਇਹ ਸਿਆਣਨੇ ਪੈਣੇ ਆ, ਇਹਨਾਂ ਦਾ ਬਾਈਕਾਟ ਕਰੋ ਠੋਕ ਕੇ ਵੀਰੇ। ਅਸੀਂ ਗੁਰੂ ਦੀ ਗੋਲਖ ਗਰੀਬ ਦਾ ਮੂੰਹ ਆ, ਨਾ ਕਿ ਗਾਂ ਦਾ। ਮੇਰੇ ਬਾਈ, ਇਹਨਾਂ ਨੂੰ ਸਮਝੋ ਤੇ ਇਹਨਾਂ ਦਾ ਠੋਕ ਕੇ ਬਾਈਕਾਟ ਕਰੋ, ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।